ਮੇਰਾ ਨਾਮ ਸਰੋਜ ਹੈ ਵੀਰੇ।
ਕੀ ਗੱਲਬਾਤ ਹੋਈ ਹੈ ਜਿਹੜਾ ਇਹ ਭੰਨ ਤੋੜ?
ਕੁਛ ਨਹੀਂ ਵੀਰੇ, ਮੇਰੇ ਮੁੰਡਿਆਂ ਨੂੰ ਨਸ਼ਿਆਂ 'ਚ ਲਾ ਰੱਖਿਆ ਹੈ। ਮੇਰੇ ਘਰ ਵਾਲੇ ਐਕਸਪਾਇਰ ਹੋਏ ਹੋਏ ਆ ਤੇ ਇਹਨਾਂ ਨੇ ਮੇਰੇ ਦੋ ਮੁੰਡੇ ਆ ਵੀਰੇ, ਇੱਕ ਤਾਂ ਉਹਨਾਂ ਕੋਲ ਹੀ ਰਹਿੰਦਾ ਹੈ। ਛੋਟਾ ਜਿਹੜਾ ਮੁੰਡਾ ਸਤਾਰਾਂ ਸਾਲ ਦਾ ਹੈ ਵੀਰੇ, ਉਹ ਮੇਰੇ ਕੋਲ ਹੀ ਰਹਿੰਦਾ ਸੀਗਾ।
ਕਿਹਦੇ ਕੋਲ ਰਹਿੰਦਾ ਹੈ?
ਵੱਡੇ ਮੁੰਡੇ ਨੇ ਮੇਰੇ ਸਹੁਰਿਆਂ ਨੇ ਉਹਨੂੰ ਗਲਤ ਕੰਮ 'ਚ ਪਾ ਰੱਖਿਆ, ਨਸ਼ਾ ਕਰਾਉਂਦੇ ਆ ਉਹਨੂੰ ਤੇ ਨਸ਼ਾ ਕਰਾ ਕੇ ਉੱਥੇ ਲੁਕੋ ਰੱਖਿਆ ਸੀਗਾ। ਪਹਿਲਾਂ ਵੀ ਮੈਂ ਦੋ ਵਾਰੀ ਸੈਂਟਰ ਤੇ ਚੁਕਾਤਾ। ਰਾਤ ਮੈਨੂੰ ਪਤਾ, ਮੈਂ ਦੋ ਤਿੰਨ ਦਿਨ ਉੱਥੇ ਜਾਂਦੀ ਰਹੀ ਆ, ਮੈਨੂੰ ਕਹਿੰਦੇ ਇੱਥੇ ਆਇਆ ਨਹੀਂ, ਅਸੀਂ ਵੜਨ ਨਹੀਂ ਦਿੰਦੇ। ਤੇ ਮੈਂ ਕਿਸੇ ਉੱਥੇ ਜਵਾਕ ਦੇ ਸਲਟ ਪਾਈ ਦੇਖੀ ਮੇਰੇ ਮੁੰਡੇ ਦੀ, ਮੈਨੂੰ ਸ਼ੱਕ ਹੋ ਗਿਆ, ਮੈਂ ਕਿਹਾ ਇੱਥੇ ਹੀ ਹੋਊਗਾ। ਮੈਂ ਫਿਰ ਸੈਂਟਰ ਵਾਲੇ ਬੁਲਾਏ, ਮੈਂ ਸੈਂਟਰ ਵਾਲੇ ਬ- ਬੁਲਾ ਕੇ ਤੜਕੇ ਪੰਜ ਵਜੇ ਚੁਕਾਇਆ ਮੁੰਡਾ। ਪੰਜ ਵਜੇ ਚੁਕਾ ਕੇ ਤੇ ਮਤਲਬ ਕਿ ਮੈਂ ਆ ਰਹੀ ਸੀਗੀ ਤੇ ਇਹਨਾਂ ਨੇ ਮੇਰੇ ਘਰ ਦੀ ਵੀ ਤੋੜ ਭੰਨ ਕਰਤੀ, ਸੈਂਟਰ ਦੀ ਗੱਡੀ ਹੈ ਉਹਦਾ ਪਿੱਛੋਂ ਵੀ ਡਲੇ ਡੂਲੇ ਮਾਰ ਕੇ ਸੀਸੇ ਸੂਸੇ ਭੰਨ ਤੇ।
ਕੀ ਕੀ ਤੋੜਿਆ?
ਉਹਦਾ ਗੱਡੀ ਦਾ, ਘਰ ਦਾ ਤਾਂ ਦੋ ਖਿੜਕੀਆਂ ਥੱਲੇ ਤੋੜਤੀਆਂ, ਦੋ ਉੱਪਰ ਤੋੜਤੀਆਂ, ਲਾਈਟਾਂ ਤੋੜਤੀਆਂ।
ਗੱਡੀ ਦਾ ਵੀ ਤੇ ਘਰ ਦਾ ਵੀ।
ਮੇਰੇ ਡੋਗੀ ਬੱਚੇ, ਮੇਰੇ ਪੰਛੀ ਬਾਹਰ ਸੀਗੇ, ਇਹਨਾਂ ਦੇ ਡਲੇ ਡੂਲੇ ਮਾਰੇ ਆ।
ਕੌਣ ਸੀਗੇ ਉਹ?
ਉਹ ਮੇਰੇ ਸਹੁਰੇ ਸੀਗੇ, ਇੱਕ ਮੇਰਾ ਮੁੰਡਾ ਹੈਗਾ ਤੇ ਹੋਰ ਮੇਰੇ ਸਹੁਰੇ ਸੀਗੇ। ਕਿਉਂ ਮੈਂ ਘਰੇ ਹੈ ਨਹੀਂ ਸੀਗੀ, ਮੈਂ ਰਸਤੇ ਚੋਂ ਆ ਰਹੀ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਛੇ ਵਜੇ ਦੀ ਗੱਲ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਬਸ ਉਹ ਮੇਰੇ ਤੋਂ ਜਵਾਕ ਖੋਹ ਕੇ ਲੈ ਕੇ ਜਾਂਦੇ ਆ। ਮੈਨੂੰ ਨਾ ਰੋਟੀ ਖਾਂਦੇ ਆ ਤੇ ਨਾ ਖਾਣ ਦਿੰਦੇ ਆ। ਬਸ ਬੇਟੇ ਨੂੰ ਨਸ਼ਾ ਕਰਾ ਰਹੇ ਹੈਗੇ।
ਕੋਈ ਕੰਪਲੇਂਟ ਕੀਤੀ ਹੈ ਪੁਲਿਸ?
ਕੰਪਲੇਂਟ ਮੈਂ ਦੇ ਕੇ ਆਈ ਆ ਸਵੇਰੇ ਛੇ ਛੇ ਸਾਢੇ ਛੇ ਵਜੇ ਦੇ ਕੇ ਆਈ।
ਆਈ ਹੈ ਪੁਲਿਸ?
ਆ ਕੇ ਮੌਕਾ ਦੇਖ ਕੇ ਚਲੇ ਗਏ ਆ।
ਕੀ ਕਹਿੰਦੇ ਆ?
ਉਹ ਕਹਿੰਦੇ ਵੀ ਅਸੀਂ ਕੋਈ ਨਹੀਂ ਉੱਧਰ ਵੀ ਜਾ ਰਹੇ ਆ।
ਨਹੀਂ, ਕਾਰਵਾਈ ਕਰਾਣੀ ਹੈ?
ਕਾਰਵਾਈ ਹਾਂ ਮੈਂ ਕਰਾਣੀ ਆ ਕਾਰਵਾਈ ਸਰ, ਮੈਂ ਕਿਰਾਏ ਤੇ ਰਹਿੰਦੀ ਆ, ਮੈਨੂੰ ਨਾ ਜੀਣ ਦਿੰਦੇ ਆ ਨਾ ਕੋਈ ਹੋਰ। ਉਹ ਮੁੰਡੇ ਨੂੰ ਭੜਕਾ ਰੱਖਿਆ, ਦੂਜੇ ਇੱਕ ਦਿਨ ਉਹਨੂੰ ਉਂਗਲਾਂ ਲਾ ਕੇ ਲੈ ਜਾਂਦੇ ਆ, ਕੰਮ ਤੋਂ ਹੀ ਲੈ ਜਾਂਦੇ ਆ। ਮੁੰਡਾ ਨਸ਼ਾ ਕਰਦਾ ਸੈਂਟਰ ਦੇ ਵਿੱਚ, ਪਹਿਲਾਂ ਵੀ ਹੰਕ ਰਿਹਾ, ਮੇਰਾ ਭਰਾ ਵੀ ਕਰਦਾ, ਮੈਂ ਵੀ ਕਰਦਾ, ਅੱਜ ਵੀ ਹੰਕ ਰਿਹਾ, ਮੇਰੇ ਕੋਲੇ ਵੀਡੀਓ ਪਈਆਂ ਸਾਰੀਆਂ। ਹੁਣ ਦੇਖੋ ਵੀਰੇ, ਮਾਂ ਕਦੀ ਨਹੀਂ ਕਹਿੰਦੀ ਆਪਦੇ ਬੱਚਿਆਂ ਨੂੰ ਵੀ ਤੁਸੀਂ ਗਲਤ ਕੰਮ 'ਚ ਪੈ ਜਾਓ। ਅੱਛਾ, ਮੇਰਾ ਸਹੁਰਾ ਉੱਤੋਂ ਮੈਨੂੰ ਇਹ ਗੱਲ ਹੋਰ ਕਹਿ ਰਿਹਾ, ਕਹਿੰਦਾ ਤੇਰਾ ਵੱਡਾ ਮੁੰਡਾ ਮਹੀਨੇ ਦਾ ਵੀਹ ਹਜ਼ਾਰ ਰੁਪਇਆ ਖਾ ਜਾਂਦਾ। ਮੇਰੀ ਸੱਸ ਕਹਿੰਦੀ ਇਹ ਪੰਜ ਪੰਜ ਹਜ਼ਾਰ ਰੁਪਇਆ ਬਾਹਰੋਂ ਬਾਹਰੋਂ ਲੈ ਜਾਂਦਾ, ਵੀ ਤੁਸੀਂ ਤੁਹਾਡੇ ਕੋਲੇ ਪੈਸੇ ਕਿੱਥੋਂ ਆਉਂਦੇ ਆ, ਜੇ ਨਸ਼ਾ ਕਰਦਾ ਤਾਂ ਹੀ ਤੁਸੀਂ ਦਿੰਦੇ ਹੋ। ਬਸ ਉਸੇ ਲੈਣ ਤੇ ਹੀ ਮੇਰੇ ਛੋਟੇ ਮੁੰਡੇ ਨੂੰ ਲਾ ਰੱਖਿਆ।
ਕਿੰਨੇ ਟਾਈਮ ਤੋਂ ਨਸ਼ਾ ਕਰ ਰਹੇ ਹੋ?
ਇਹ ਮੇਰਾ ਮੁੰਡਾ ਛੋਟੇ ਵਾਲਾ, ਛੋਟੇ ਵਾਲਾ ਤਾਂ ਅੱਜ ਹੀ ਪਿੱਛੇ ਦੋ ਢਾਈ ਮਹੀਨਿਆਂ ਤੋਂ ਮੈਨੂੰ ਪਤਾ ਲੱਗਿਆ ਸੀਗਾ, ਮੈਂ ਸੈਂਟਰ ਚੁਕਾਤਾ ਸੀਗਾ। ਇਹ ਹੁਣ ਤੇਈ ਤਰੀਕ ਨੂੰ ਲੈ ਕੇ ਆਈ ਹਾਂ ਮੈਂ। ਫਿਰ ਇਹ ਹੁਣ ਪਿੱਛੇ ਸ਼ਨੀਵਾਰ ਨੂੰ ਮੈਂ ਹੈ ਨਹੀਂ ਸੀਗੀ ਘਰੇ, ਘਰੋਂ ਮੈਨੂੰ ਨਹੀਂ ਪਤਾ ਵੀ ਦੋਨਾਂ ਭਰਾਵਾਂ ਦੀ ਕੀ ਗੱਲਬਾਤ ਹੋਈ ਹੈ ਕੀ ਨਹੀਂ ਹੋਈ ਹੈ। ਬਸ ਉਹ ਮੇਰੇ ਮੁੰਡੇ ਨੂੰ ਫੇਰ ਲੈ ਗਏ। ਚਾਰ ਦਿਨਾਂ ਤੋਂ ਮੇਰੇ ਮੁੰਡੇ ਨੂੰ ਗੇਪ ਕਰ ਰੱਖਿਆ ਉਹਨਾਂ ਨੇ, ਮੈਨੂੰ ਦੱਸਿਆ ਨਹੀਂ ਵੀ ਸਾਡੇ ਕੋਲੇ ਹੈ। ਮੈਂ ਰੋ ਕਲਪ ਕੇ ਭਾਲ ਭੂਲ ਕੇ ਮੈਂ ਘਰੇ ਆ ਜਾਂਦੀ ਸੀਗੀ। ਮੈਂ ਕਿਸੇ ਜਵਾਕ ਦੀ, ਮੇਰੇ ਮੁੰਡੇ ਦੀ ਸਲਟ ਦੇਖੀ ਉੱਥੇ ਕਿਸੇ ਜਵਾਕ ਦੇ ਪਾਈ, ਮੈਨੂੰ ਫੇਰ ਸ਼ੱਕ ਹੋਇਆ ਵੀ ਮੇਰਾ ਮੁੰਡਾ ਇੱਥੇ ਹੈ। ਅਸੀਂ ਉਹਨਾਂ ਨੂੰ ਕੋਈ ਮਾਰ ਕੁਟਾਈ ਨਹੀਂ ਕੀਤੀ, ਕੋਈ ਚੰਗਾ ਮਾੜਾ ਨਹੀਂ ਕਿ ਸਗੋਂ ਕਿ ਉਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ, ਗੱਡੀ ਦੇ ਸੀਸੇ ਭੰਨ ਤੇ ਬੁਰਾ ਹਾਲ ਕਰਤਾ ਉਹਨਾਂ ਨੇ ਗੱਡੀ ਦਾ।
ਤੁਹਾਡੇ ਵੀ ਕੋਈ ਸੱਟਾਂ ਮਾਰੀਆਂ?
ਸਾਡੇ ਨਹੀਂ ਕਿਸੇ ਦੇ ਸੱਟਾਂ ਵੱਜੀਆਂ, ਮਾਰੀਆਂ ਸੀਗੀਆਂ ਆਪਣੇ ਵੱਜੀਆਂ ਨਹੀਂ, ਗੱਡੀ ਦੇ ਸੀਸੇ ਭੰਨੇ ਗਏ। ਅਸੀਂ ਗੱਡੀ ਦੇ ਵਿੱਚ ਹੀ ਬੈਠੇ ਸੀਗੇ, ਜੇ ਬਾਹਰ ਹੁੰਦੇ ਤਾਂ ਸਾਡੇ ਵੀ ਵੱਜਣੀ ਸੀਗੀ। ਬਸ ਉਹ ਮਗਰੋਂ ਘਰੇ ਆ ਕੇ ਮੇਰਾ ਨੁਕਸਾਨ ਕਰਕੇ ਗਿਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਬਸ ਇਹੀ ਕਰਦੇ ਆਂ ਵੀ ਜਿਹੜਾ ਇਹ ਹਰਵਾਨਾ, ਮੈਂ ਰੈਂਟ ਤੇ ਰਹਿੰਦੀ ਆ ਭਰੇ, ਪਰ ਇਹ ਮੈਂ ਕਿਰਾਏ ਤੇ ਰਹਿੰਦੀ ਹਾਂ, ਭਾਂਡੇ ਮਾਂਜਦੀ ਹਾਂ ਪੇਲਸਾਂ ਦੇ ਵਿੱਚ, ਮੈਂ ਕਿੱਥੋਂ ਲਿਆਉਂਗੀ? ਬਸ ਮੇਰਾ ਜਿਹੜਾ ਵੱਡਾ ਮੁੰਡਾ ਹੈ ਉਹ ਉਧਰ ਰਹੇ, ਮੇਰੇ ਕੋਲੇ ਨਹੀਂ ਆਉਣਾ ਚਾਹੀਦਾ। ਮੇਰਾ ਛੋਟਾ ਮੁੰਡਾ ਮੈਂ ਜਾਣ ਨਹੀਂ ਦੇਣਾ, ਕਿਉਂ ਮੇਰੇ ਕੋਲੇ ਸਾਰੇ ਇੱਕੋ ਹੀ ਮੁੰਡਾ ਰਹਿ ਗਿਆ। ਪਹਿਲਾਂ ਮੇਰੀ ਕੁੜੀਆਂ ਹੈ, ਉਹ ਵੀ ਐਂ ਭੜਕਾ ਕੇ ਲੈ ਗਏ। ਚਾਰ ਜਵਾਕ ਇੱਕ ਇੱਕ ਕਰਕੇ ਥਾਣੇ ਕੰਪਲੇਂਟਾਂ ਕਰ ਕਰਕੇ ਲੈ ਗਏ। ਹੁਣ ਵੱਡੇ ਮੁੰਡੇ ਨੂੰ ਵੀ ਐਂ ਚੱਕ ਰੱਖਿਆ, ਛੋਟੇ ਨੂੰ।